ਤੋਂ ਜਿਨ੍ਹਾਂ ਲੋਕਾਂ ਨੂੰ ਪਤਾ ਨਹੀਂ, ਉਹ ਤਾਂ ਇਹਨੂੰ ਘਾਹ ਫੂਸ ਹੀ ਸਮਝਦੇ ਹੋਣਗੇ, ਪਰ ਘਾਹ ਫੂਸ ਸਮਝਣ ਦੀ ਗਲਤੀ ਨਾ ਕਰਿਓ ਦੋਸਤੋ। ਇਹ ਜਿਹੜਾ ਪੌਦਾ ਗਾ, ਆਮ ਖੇਤਾਂ ਦੇ ਵਿੱਚ, ਆਮ ਸਾਡੇ ਰਾਹਾਂ ਦੇ ਵਿੱਚ ਆਮ ਹੁੰਦਾ ਦੋਸਤੋ। ਇਹਨੂੰ ਮਕੋਆ ਕਹਿੰਦੇ ਨੇ, ਬਹੁਤ ਕੰਮ ਦੀ ਜੜੀ ਬੂਟੀ ਆ ਦੋਸਤੋ। ਆਮ ਬਚਪਨ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਖਾਧਾ ਹੋਊ, ਜਿਨ੍ਹਾਂ ਨੇ ਖਾਧਾ ਉਹ ਕਮੈਂਟ ਜ਼ਰੂਰ ਕਰਕੇ ਦੱਸਿਓ। ਇਹਦੇ ਲਾਲ ਰੰਗ ਦੀਆਂ ਜਾਂ ਲੀਲੇ ਰੰਗ ਦੇ ਆ ਮੇਰੇ ਹੱਥਾਂ ਦੇ ਵਿੱਚ ਤੁਹਾਨੂੰ ਮੈਂ ਦਿਖਾ ਰਿਹਾ ਬੀ ਲੱਗੇ ਹੋਏ ਨੇ, ਇਹ ਤੁਸੀਂ ਖਾ ਸਕਦੇ ਹੋ। ਜਿਨ੍ਹਾਂ ਲੋਕਾਂ ਦਾ ਲੀਵਰ ਫੈਟੀ ਹੋਇਆ ਪਿਆ, ਲੀਵਰ ਤੇ ਫੈਟ ਚੜੀ ਹੋਈ ਆ, ਢਿੱਡ ਆ ਜਿਹੜਾ ਉਹਨਾਂ ਦਾ ਬਾਹਰ ਨੂੰ ਆਇਆ ਪਿਆ, ਖਾਣ ਪੀਣ ਨੂੰ ਜੀ ਨਹੀਂ ਕਰਦਾ, ਡਾਈਜੈਸ਼ਨ ਸਿਸਟਮ ਨਹੀਂ ਠੀਕ, ਕੈਸਟਰੋਲ ਹੈ, ਲੀਵਰ ਦੀ ਦਿੱਕਤ ਹੈ, ਕੋਈ ਵੀ ਮਤਲਬ SGOPT ਵਧੇ ਹੋਏ ਨੇ, ਕੋਈ ਵੀ ਸਮੱਸਿਆ ਤੁਹਾਨੂੰ, ਕਿਡਨੀਆਂ ਦੀ ਪ੍ਰੋਬਲਮ ਹੈ, ਜਾਂ ਕਈ ਲੋਕਾਂ ਦਾ ਅੱਜਕੱਲ੍ਹ ਖੂਨ ਬਹੁਤ ਗਾੜ੍ਹਾ ਹੋਇਆ ਪਿਆ, ਉਹ ਵੀ ਠੀਕ ਕਰਦਾ। ਕਈ ਲੋਕਾਂ ਦੇ ਖਾਜ ਦੀ ਪ੍ਰੋਬਲਮ ਬਹੁਤ ਹੈ, ਖਾਜ ਹੈ, ਦਾਦ ਹੈ, ਚੰਬਲ ਹੈ ਜਾਂ ਰਿੰਗ ਗਾਰਡ ਜੇ ਹੋਏ ਪਏ ਨੇ, ਉਹਦੇ ਵਿੱਚ ਵੀ ਇਹ ਬਹੁਤ ਕੰਮ ਕਰਦਾ ਦੋਸਤੋ। ਕਈ ਲੋਕਾਂ ਨੂੰ ਸਰੀਰ ਦੇ ਵਿੱਚ ਕਮਜ਼ੋਰੀ ਹੋਈ ਪਈ ਆ, ਵੀਕਨੈਸ ਹੈ, ਸਰੀਰ ਡਿੱਗੂ ਡਿੱਗੂ ਕਰਦਾ, ਉੱਠਣ ਨੂੰ ਜੀ ਨਹੀਂ ਕਰਦਾ, ਕੰਮ ਨਹੀਂ, ਚੁਸਤੀ ਨਹੀਂ, ਫੁਰਤ ਨਹੀਂ, ਉਹ ਜ਼ਰੂਰ ਇਸ ਨੂੰ ਖਾਣ। ਮਕੋਆ ਕਹਿੰਦੇ ਨੇ ਇਹਨੂੰ।